ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾ ਜੋ ਸਾਡੀ ਵੀਡੀਓ ਦਾ ਵਿਸ਼ਾ ਹੈ, ਉਹ ਕੋਈ ਸਧਾਰਨ ਵਿਸ਼ਾ ਨਹੀਂ। ਇਹ ਇੱਕ ਅਜਿਹਾ ਪੈਗਾਮ ਹੈ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਜਾਣਨਾ ਚਾਹੋਗੇ। ਸਾਡੀ ਜ਼ਿੰਦਗੀ ਵਿੱਚ ਅਜਿਹਾ ਸਮਾਂ ਜ਼ਰੂਰ ਆਉਂਦਾ ਹੈ ਕਿ ਸਾਡੀ ਜ਼ਿੰਦਗੀ ਅੰਦਰੋਂ ਅੰਦਰੀ ਝੰਜੋੜੀ ਜਾਂਦੀ ਹੈ। ਅਸੀਂ ਉੱਪਰੋਂ ਤਾਂ ਬਹੁਤ ਖੁਸ਼ ਦਿਸਦੇ ਹਾਂ, ਪਰ ਅੰਦਰੋਂ ਅਸੀਂ ਬਿਲਕੁਲ ਹੀ ਟੁੱਟ ਜਾਂਦੇ ਹਾਂ ਤੇ ਆਪਣਾ ਦਰਦ ਅਸੀਂ ਕਿਸੇ ਹੋਰ ਨਾਲ ਸਾਂਝਾ ਵੀ ਨਹੀਂ ਕਰ ਸਕਦੇ। ਪਰ ਰੱਬ ਸਭ ਕੁਝ ਵੇਖ ਰਿਹਾ ਹੁੰਦਾ ਹੈ, ਪਰ ਉਹ ਮਦਦ ਸਿਰਫ ਉਸ ਦੀ ਕਰਦਾ ਹੈ ਜੋ ਉਸ ਵੱਲ ਆਪਣਾ ਮੁਖ ਕਰ ਲੈਂਦੇ ਹਨ। ਇਸ ਦੁਨੀਆ ਵਿੱਚ 99% ਲੋਕ ਇਸ ਤਰ੍ਹਾਂ ਦੇ ਹਨ ਜਿਨ੍ਹਾਂ ਦੇ ਘਰ ਵਿੱਚ ਕਲਯੁਗ ਨੇ ਆਪਣਾ ਪੱਕਾ ਹੀ ਡੇਰਾ ਲਾ ਲਿਆ ਹੈ। ਹਰੇਕ ਨੂੰ ਕੋਈ ਨਾ ਕੋਈ ਦੁੱਖ ਹੈ। ਕਿਸੇ ਨੂੰ ਬੱਚਿਆਂ ਦਾ ਦੁੱਖ, ਕਿਸੇ ਨੂੰ ਆਪਣੇ ਭਵਿੱਖ ਦਾ ਦੁੱਖ, ਕਿਸੇ ਨੂੰ ਆਪਣੀ ਰੋਜੀ ਰੋਟੀ ਲੈ ਕੇ ਕੋਈ ਨਾ ਕੋਈ ਪਾਸੇ ਹਰੇਕ ਦੀ ਜੂਨ ਸਤਾਈ ਹੋਈ ਹੈ। ਹਰੇਕ ਬੰਦਾ ਦੁਖੀ ਹੈ। ਜੇਕਰ ਤੁਸੀਂ ਵੀ ਆਪਣੀ ਆਉਣ ਵਾਲੀ ਜ਼ਿੰਦਗੀ ਸੁਖਾਲੀ ਕੱਟਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣੇ ਜੀਵਨ ਤੇ ਲਾਗੂ ਕਰਿਓ। ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਵੀ ਕਰਦੇ ਹੋ, ਕੋਈ ਵੀ ਕੰਮ ਕਰਦੇ ਹੋ, ਤਾਂ ਤੁਸੀਂ ਉਹ ਆਪਣਾ ਕੰਮ ਪੂਰੀ ਨੇਕ ਦਿਲ ਨਾਲ ਕਰੋ। ਕਿਸੇ ਨਾਲ ਵੀ ਕੋਈ ਬੇਈਮਾਨੀ ਨਾ ਕਰੋ ਤੇ ਹਾਂ, ਤੁਸੀਂ ਗੁਰੂ ਦਾ, ਰੱਬ ਦਾ ਨਾਮ ਉਸ ਕੰਮ ਵਿੱਚ ਸ਼ਾਮਲ ਜ਼ਰੂਰ ਕਰੋ। ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਚਾਹੇ ਮੇਰੀਆਂ ਬੀਬੀਆਂ ਰੋਟੀ ਬਣਾ ਰਹੀਆਂ ਨੇ, ਕੱਪੜੇ ਧੋ ਰਹੀਆਂ ਨੇ, ਝਾੜੂ ਲਾ ਰਹੀਆਂ ਨੇ, ਤਾਂ ਤੁਸੀਂ ਪਰਮਾਤਮਾ ਦਾ ਨਾਮ ਨਾਲ ਜ਼ਰੂਰ ਲਵੋ। ਜੇ ਮੇਰੇ ਵੀਰ ਕੋਈ ਕੰਮ ਕਰ ਰਹੇ ਨੇ ਤਾਂ ਉਸ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਕਰਨ। ਹਾਂਜੀ, ਜਦੋਂ ਵੀ ਅਸੀਂ ਕੋਈ ਕੰਮ ਸਟਾਰਟ ਕਰਨਾ ਹੈ, ਸਭ ਤੋਂ ਪਹਿਲਾਂ ਅਸੀਂ ਅਰਦਾਸ ਜ਼ਰੂਰ ਕਰਾਉਣੀ ਹੈ। ਫਿਰ ਇਸ ਤੋਂ ਬਾਅਦ ਤੁਸੀਂ ਹਰ ਰੋਜ਼ ਸਵੇਰੇ 3 ਵਜੇ ਉੱਠ ਕੇ ਮੂਲ ਮੰਤਰ ਦਾ ਪਾਠ ਸਟਾਰਟ ਕਰ ਦਿਓ। ਕਈ ਕਹਿੰਦੇ ਹਨ ਕਿ ਸਾਡੇ ਤੋਂ ਉੱਠ ਕੇ ਇਸ਼ਨਾਨ ਨਹੀਂ ਹੁੰਦਾ ਹੈ, ਤਾਂ ਤੁਸੀਂ ਇਸ ਗੱਲ ਦੀ ਵੀ ਸ਼ੰਕਾ ਨਹੀਂ ਕਰਨੀ ਕਿ ਅਸੀਂ ਇਸ਼ਨਾਨ ਕਰਨ ਤੋਂ ਬਿਨਾਂ ਮੂਲ ਮੰਤਰ ਸਾਹਿਬ ਕਰ ਨਹੀਂ ਸਕਦੇ। ਤੁਸੀਂ ਜਿਸ ਪਲੰਗ ਬੈੱਡ 'ਤੇ ਸੁੱਤੇ ਹੋ, ਉੱਥੇ ਹੀ ਤੁਸੀਂ ਬੈਠ ਕੇ ਜਿੰਨਾ ਟਾਈਮ ਤੁਹਾਡਾ ਦਿਲ ਕਰਦਾ ਹੈ, ਤੁਸੀਂ ਮੂਲ ਮੰਤਰ ਦਾ ਪਾਠ ਕਰੋ। ਪਹਿਲਾਂ ਤੁਸੀਂ 5 ਮਿੰਟ, 10 ਮਿੰਟ, ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰੋ। ਹੌਲੀ ਹੌਲੀ ਤੁਸੀਂ ਆਪਣਾ ਰੂਟੀਨ ਵਧਾ ਦਿਓ। ਵੇਖਿਓ, ਤੁਹਾਡੇ ਵੀ ਦਿਨ ਇਉਂ ਪਰਤਣਗੇ ਕਿ ਜਿਵੇਂ ਪਰਮਾਤਮਾ ਖੁਦ ਆਣ ਕੇ ਤੁਹਾਡੇ 'ਤੇ ਰਜ਼ਾਮੰਦ ਹੋ ਗਿਆ ਹੋਵੇ।
ਤੁਹਾਡੀਆਂ ਵੀ ਸਾਰੀਆਂ ਮਨੋਕਾਮਨਾ ਪੂਰਨ ਹੋਣਗੀਆਂ ਤੇ ਪਰਮਾਤਮਾ ਦੀ ਤੁਹਾਡੇ ਤੇ ਵੀ ਕਿਰਪਾ ਹੋ ਜਾਵੇਗੀ। ਸੋ ਜੇਕਰ ਤੁਹਾਡੇ ਤੇ ਵੀ ਕੋਈ ਮੁਸੀਬਤ ਹੈ ਤਾਂ ਸਾਡੇ ਧੰਨ ਧੰਨ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਦਾ ਦਿੱਤਾ ਹੋਇਆ ਮੰਤਰ ਮੂਲ ਮੰਤਰ ਸਾਹਿਬ ਦਾ ਪਾਠ ਪੂਰੀ ਸ਼ਰਧਾ ਨਾਲ ਕਰਿਓ। ਵੇਖਿਓ, ਤੁਹਾਡੇ ਦਿਨ ਪਰਤਣੇ ਸ਼ੁਰੂ ਹੋ ਜਾਣਗੇ। ਪਰਮਾਤਮਾ ਤੁਹਾਡੇ ਘਰ ਆਪ ਵਾਸ ਕਰਨਗੇ ਤੇ ਤੁਹਾਡੀਆਂ ਸਾਰੀਆਂ ਆਉਣ ਵਾਲੀਆਂ ਕੁਲਾਂ ਵੀ ਤਰ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹਨ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।